ਸਤਿ ਸ਼੍ਰੀ ਅਕਾਲ ਜੀ ਦੋਸਤੋ, ਤਰੀਕ ਹੈ ਤਿੰਨ ਨੌਂ ਦੋ ਹਜ਼ਾਰ ਪੱਚੀ, ਟਾਈਮ ਹੈ ਗਿਆਰਾਂ ਵਜੇ ਦਾ। ਜਿਹੜੇ ਗੱਲ ਦਾ ਡਰ ਸੀ ਉਹੀ ਕੰਮ ਹੋ ਚੁੱਕਿਆ। ਘੱਗਰ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਮਤਲਬ ਕਿ ਜਿਹੜੇ ਪਹਿਲਾਂ ਪਾਣੀ ਦੋ ਆਏ ਨੇ, ਉਹਨਾਂ ਨਾਲੋਂ ਵੀ ਜ਼ਿਆਦਾ ਫਲੋ ਇਸ ਟਾਈਮ। ਪੂਰੀ ਮਤਲਬ ਰਾਤ ਤੋਂ ਲੈ ਕੇ ਹੁਣ ਤੱਕ ਬਾਰਿਸ਼ ਹੋਈ ਤੇ ਹੁਣ ਇੱਕੋ ਦਮ ਫਲੋ ਬਹੁਤ ਜ਼ਿਆਦਾ ਆ ਗਿਆ ਹੈ। ਤੇ ਅੱਗੇ ਵਾਲੇ ਵੀਰ ਜਿਹੜੇ ਪਟਿਆਲੇ ਪਟੂਲੇ ਸਾਈਡ ਵਾਲੇ ਆ ਤੇ ਸੰਭਾਲ ਲੈਣ ਸਾਰਾ ਕੁਝ, ਕਿਉਂਕਿ ਇੱਥੋਂ ਪਾਣੀ ਨਿਕਲ ਚੁੱਕਿਆ ਹੈ। ਇਹ ਹੁਣੇ ਘੰਟਾ, ਮਤਲਬ ਕਿ ਅੱਧਾ ਪੌਣਾ ਘੰਟਾ ਹੀ ਹੋਇਆ ਪਾਣੀ ਛੱਡੇ ਨੂੰ ਤੇ ਬਹੁਤ ਜ਼ਿਆਦਾ ਲੈਵਲ ਹਾਈ ਹੈ। ਇੱਕ ਮਤਲਬ ਕਿ ਡੇਂਜਰ ਵਾਲੀ ਸਿਚੁਏਸ਼ਨ ਤੁਸੀਂ ਕਹਿ ਸਕਦੇ ਹੋ ਕਿ ਬਾਰਿਸ਼ ਹਜੇ ਵੀ ਰੁਕੀ ਨਹੀਂ ਹੈ, ਕੰਟੀਨਿਊਟੀ ਵਿੱਚ ਚੱਲ ਰਹੀ ਹੈ। ਤੇ ਕਿਰਪਾ ਕਰਕੇ ਡਰਾਉਣ ਦਾ ਕੋਈ ਉਹ ਮੈਂ ਡਰਾ ਨਹੀਂ ਰਿਹਾ ਹੈਗਾ, ਲੋਕਾਂ ਨੂੰ ਅਵੇਅਰ ਕਰ ਰਿਹਾ। ਤੇ ਕੁਝ ਲੋਕ ਇਹ ਕਹਿੰਦੇ ਨੇ ਕਿ ਡਰਾ ਰਿਹਾ ਹੈ। ਭਾਈ ਜੀ, ਮੈਂ ਇੱਕ ਚੀਜ਼ ਕਲੀਅਰ ਕਰਨਾ ਚਾਹੁੰਦਾ ਕਿ ਜਿਹੜੀ ਵੀਡੀਓ ਮੈਂ ਪਾ ਰਿਹਾ, ਉਸ ਚੀਜ਼ ਦੀ ਰਿਸਪੌਂਸਿਬਿਲਟੀ ਮੈਂ ਲੈਣਾ ਕਿ ਮੈਂ ਵੀਡੀਓ ਆਪਦੇ ਹੱਥ ਨਾਲ ਬਣਾਈ ਹੈ। ਠੀਕ ਹੈ ਜੀ, ਮੈਂ ਕਿਸੇ ਦੀ ਕਾਪੀ ਕਰਕੇ ਨਹੀਂ ਪਾ ਰਿਹਾ ਹੈਗਾ। ਬਾਕੀ ਇਹ ਕਿ ਜੋ ਰੀਅਲ ਸਿਚੁਏਸ਼ਨ ਹੈ ਮੈਂ ਉਹ ਪਾਈ ਹੈ। ਸਾਢੇ ਸੱਤ ਵਜੇ ਇੱਥੇ ਕੁਝ ਨਹੀਂ ਸੀ ਤੇ ਇਸ ਟਾਈਮ ਗਿਆਰਾਂ ਵਜੇ ਤੇ ਪਾਣੀ ਬਹੁਤ ਜ਼ਿਆਦਾ ਹੋ ਚੁੱਕਿਆ ਹੈ। ਇਸ ਲਈ ਸਾਰਿਆਂ ਨੂੰ ਬੇਨਤੀ ਕਿ ਆਪਦਾ ਆਪਦਾ ਅੱਗੇ ਸਾ- ਅਹ ਮਤਲਬ ਕਿ ਸਭ ਕੁਝ ਸਹੀ ਕਰਕੇ ਚੱਲੋ ਅੱਗੇ, ਜੋ ਵੀ ਆਪਦੀ ਸਿਚੁਏਸ਼ਨ ਨੂੰ ਸੰਭਾਲ ਸਕਣ। ਤੇ ਮੇਰੀ ਤਾਂ ਇਹੀ ਰਿਕੁਐਸਟ ਆ ਸਾਰਿਆਂ ਨੂੰ। ਧੰਨਵਾਦ ਜੀ।